ਰੰਧਾਵਾ ਦੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿੱਥੇ ਅੱਜ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੇ ਵੱਲੋਂ ਪਟਵਾਰਖਾਨੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਛਾਪੇਮਾਰੀ ਦੌਰਾਨ ਉੱਥੇ ਜਿਹੜਾ ਕ- ਵਿਧਾਇਕ ਕੁਲਦੀਪ ਸਿੰਘ ਰੰਧਾਵਾ ਦੇ ਵੱਲੋਂ ਜਿਹੜਾ ਉੱਥੇ ਇੱਕ ਸ਼ਖਸ ਨੂੰ ਕਾਬੂ ਵੀ ਕੀਤਾ ਗਿਆ, ਜੋ ਪ੍ਰਾਈਵੇਟ ਸ਼ਖਸ ਸੀਗਾ, ਪਰ ਉਹ ਸਰਕਾਰੀ ਕੰਮ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਸੀ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਉਹ ਸ਼ਖਸ ਜਿਹੜਾ ਹੈ ਉਹ ਹੱਥ ਪੈਰ ਜੋੜ ਰਿਹਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੇ ਅੱਗੇ ਤੇ ਆਪਣੀ ਗਲਤੀ ਵੀ ਮੰਨਦਾ ਉਹ ਸ਼ਖਸ ਜਿਹੜਾ ਹੈ ਉਹ ਸਾਹਮਣੇ ਆ ਰਿਹਾ। ਪਰ ਦੂਜੇ ਪਾਸੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਵਿਧਾਇਕ ਵੱਲੋਂ ਜਿਹੜਾ ਹੈ ਉਹ ਦਫ਼ਤਰ ਦੇ ਅੰਦਰ ਜਾ ਕੇ ਛਾਪੇਮਾਰੀ ਕੀਤੀ ਜਾਈ ਅ, ਗਈ ਹੈ। ਕਿਹਾ ਜਾ ਰਿਹਾ ਸੀ ਕਿ ਪਹਿਲਾਂ ਹੀ ਉਹਨਾਂ ਨੂੰ ਇਹ ਜਾਣਕਾਰੀ ਸੀ ਕਿ ਉੱਥੇ ਜਿਹੜਾ ਹੈ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ ਕੁਝ ਲੋਕਾਂ ਦੇ ਵੱਲੋਂ ਤੇ ਦੂਜੇ ਪਾਸੇ ਕਈ ਜਿਹੜੇ ਅ, ਅਧਿਕਾਰੀ ਸੀਗੇ ਉਹ ਮੌਕੇ ਤੋਂ ਗੈਰ ਹਾਜ਼ਰ ਹੁੰਦੇ ਸੀਗੇ ਤੇ ਲੋਕ ਖੱਜਲ ਖੁਆਰ ਜਿਹੜੇ ਸੀ ਉੱਥੇ ਹੁੰਦੇ ਸੀਗੇ। ਤਾਂ ਫਿਰ ਵਿਧਾਇਕ ਜਿਹੜੇ ਨੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਵਿਧਾਇਕ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਛਾਪਾ ਮਾਰਿਆ ਜਾਂਦਾ ਹੈ ਤੇ ਅ, ਜੋ ਲੋਕ ਗੈਰ ਕਾਨੂੰਨੀ ਤੌਰ ਤੇ ਉੱਥੇ ਕੰਮ ਕਰਵਾ ਰਹੇ ਸਨ ਉਹਨਾਂ ਨੂੰ ਵੀ ਫੜਿਆ ਜਾਂਦਾ ਹੈ। ਤੇ ਫਿਰ ਦੂਜੇ ਪਾਸੇ ਜੋ ਪਟਵਾਰਖਾਨੇ ਦੇ ਵਿੱਚ ਜਿਹੜੇ ਕਰਮਚਾਰੀ ਉੱਥੇ ਮੌਜੂਦ ਨਹੀਂ ਸੀ ਉਹਨਾਂ ਦੀ ਵੀ ਜਾਣਕਾਰੀ ਲਈ ਜਾਂਦੀ ਹੈ ਤੇ ਉਹਨਾਂ ਤੇ ਕਾਰਵਾਈ ਦੀ ਗੱਲ ਵੀ ਜਿਹੜੀ ਹੈ ਕੀਤੀ ਜਾਂਦੀ ਹੈ। ਤਾਂ ਸੂਤਰਾਂ ਅਨੁਸਾਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਵਿਧਾਇਕ ਨੂੰ ਜਿਹੜੀਆਂ ਨੇ ਸ਼ਿਕਾਇਤਾਂ ਮਿਲ ਰਹੀਆਂ ਸੀ, ਤਾਂ ਜਿਸ ਤੋਂ ਬਾਅਦ ਵਿਧਾਇਕ ਜਿਹੜੇ ਸੀਗੇ ਫਿਰ ਉਹ ਖੁਦ ਮੌਕੇ ਤੇ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪਹੁੰਚਦੇ ਨੇ ਤੇ ਛਾਪੇਮਾਰੀ ਕਰਦੇ ਨੇ, ਜਿਸ ਤੋਂ ਬਾਅਦ ਅਧਿਕਾਰੀਆਂ ਕੋਲੋਂ ਸਪਸ਼ਟੀਕਰਨ ਵੀ ਮੰਗਿਆ ਜਾਂਦਾ ਹੈ, ਕਿਉਂਕਿ ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਜਿਹੜਾ ਉਹ ਲੋਕਾਂ ਦੀ ਮੌਜੂਦਗੀ ਤਾਂ ਪੂਰੀ ਸੀਗੀ, ਪਰ ਉੱਥੇ ਅਧਿਕਾਰੀ ਜਿਹੜੇ ਸੀਗੇ ਉਹ ਮੌਜੂਦ ਨਹੀਂ ਸੀ। ਤਾਂ ਲੋਕ ਜਿਹੜੇ ਨੇ ਕੰਮ ਕਰਵਾਉਣ ਦੇ ਲਈ ਆਏ ਹੋਏ ਸੀ, ਪਰ ਕਿਹਾ ਜਾ ਰਿਹਾ ਕਿ ਲੰਮਾ ਸਮਾਂ ਲੋਕਾਂ ਨੂੰ ਉੱਥੇ ਜਿਹੜਾ ਇੰਤਜ਼ਾਰ ਕਰਨਾ ਪੈਂਦਾ ਸੀ, ਅਧਿਕਾਰੀ ਜਿਹੜੇ ਸੀਗੇ ਉਹ ਮੌਜੂਦ ਨਹੀਂ ਹੁੰਦੇ ਸੀ ਜਾਂ ਫਿਰ ਸਵੇਰੇ ਆ ਕੇ ਜਲਦੀ ਹੀ ਉੱਥੋਂ ਨਿਕਲ ਜਾਂਦੇ ਸੀ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਕਾਰਵਾਈ ਕੀਤੀ ਗਈ ਹੈ। ਤਾਂ ਹਲਚਲ ਮਚ ਜਾਂਦੀ ਹੈ ਉੱਥੇ ਮੌਕੇ ਤੇ, ਜਦੋਂ ਉਧਰ ਜਿਹੜੇ ਛੋਟੇ ਕਰਮਚਾਰੀ ਹੁੰਦੇ ਨੇ ਜਦੋਂ ਵਿਧਾਇਕ ਨੂੰ ਦੇਖਦੇ ਨੇ ਤਾਂ ਫਿਰ ਉੱਥੇ ਹਲਚਲ ਮਚ ਜਾਂਦੀ ਹੈ। ਤਾਂ ਫਿਰ ਜਦੋਂ ਵਿਧਾਇਕ ਜਿਹੜੇ ਨੇ ਉਹ ਇਕੱਲੇ ਇਕੱਲੇ ਕਮਰੇ ਵਿੱਚ ਜਾ ਕੇ ਛਾਪੇਮਾਰੀ ਕਰਦੇ ਨੇ, ਹਰੇਕ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਜਿਹੜੇ ਅਧਿਕਾਰੀ ਉੱਥੋਂ ਮੌਜੂਦ ਨਹੀਂ ਹੁੰਦੇ, ਗੈਰ ਜਿਹੜੇ ਮੌਜੂਦ ਹੁੰਦੇ ਨੇ ਉੱਥੇ, ਜਿਹੜੇ ਮੌਜੂਦ ਨਹੀਂ ਹੁੰਦੇ ਉਹਨਾਂ ਤੇ ਵੀ ਕਾਰਵਾਈ ਦੀ ਗੱਲ ਵਿਧਾਇਕ ਵੱਲੋਂ ਕੀਤੀ ਜਾਂਦੀ ਹੈ ਤੇ ਰਿਕਾਰਡ ਵੀ ਜਿਹੜਾ ਲਿਆ ਜਾਂਦਾ ਹੈ ਕਿ ਆਖਿਰਕਾਰ ਉਹ ਕਿਉਂ ਮੌਜੂਦ ਨਹੀਂ ਨੇ, ਕਿੱਥੇ ਨੇ ਜਾਂ ਫਿਰ ਕਦੋਂ ਜਿਹੜੇ ਨੇ ਉਹ ਇੱਥੇ ਮੌਜੂਦ ਹੁੰਦੇ ਨੇ। ਤਾਂ ਵਿਧਾਇਕ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇੱਥੇ ਜਿਹੜਾ ਭ੍ਰਸ਼ਟਾਚਾਰ ਬਿਲਕੁਲ ਨਾ ਹੋਣ ਨਹੀਂ ਹੋਣ ਦਿੱਤਾ ਜਾਵੇਗਾ। ਜੇਕਰ ਇੱਥੇ ਫਿਰ ਕਿਸੇ ਦੀ ਅਗਰ ਖਬਰ ਮਿਲਦੀ ਹੈ ਕਿ ਕੋਈ ਇੱਥੋਂ ਪੈਸੇ ਮੰਗਦਾ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਜਾਏਗੀ। ਤਾਂ ਵਿਧਾਇਕ ਨੇ ਜਿਹੜੇ ਨੇ ਉਹ ਜਾਂਚ ਦੇ ਹੁਕਮ ਵੀ ਦੇ ਦਿੱਤੇ ਨੇ, ਤਾਂ ਨਾਲ ਹੀ ਕਹਿ ਦਿੱਤਾ ਹੈ ਕਿ ਜੋ ਇੱਥੇ ਮੌਜੂਦ ਨਹੀਂ ਹੁੰਦੇ ਇਹ ਗੱਲ ਬਿਲਕੁਲ ਵੀ ਜਿਹੜੀ ਆ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤਾਂ ਅਚਨਚੇਤ ਛਾਪਾ ਜਿਹੜਾ ਉਹ ਵਿਧਾਇਕ ਵੱਲੋਂ ਅੱਜ ਮਾਰਿਆ ਗਿਆ, ਜਿੱਥੇ ਮੌਕੇ ਤੇ ਜਿਹੜਾ ਉਹ ਛਾਪਾ ਮਾਰ ਦਿੱਤਾ ਜਾਂਦਾ ਵਿਧਾਇਕ ਵੱਲੋਂ, ਤਾਂ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੋਂ ਗੈਰ ਹਾਜ਼ਰ ਪਾਏ ਜਾਂਦੇ ਨੇ ਤੇ ਕੁਝ ਲੋਕਾਂ ਵੱਲੋਂ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ ਗਈਆਂ ਸੀਗੀਆਂ ਕਿ ਅੱਧਾ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਮੌਜੂਦ ਨਹੀਂ ਹੁੰਦੇ ਜਾਂ ਫਿਰ ਕੰਮ ਨਹੀਂ ਕਰਦੇ ਜਾਂ ਫਿਰ ਪੈਸਿਆਂ ਦੀ ਮੰਗ ਜਿਹੜੀ ਹੈ ਅਧਿਕਾਰੀਆਂ ਵੱਲੋਂ ਕੀਤੀ ਜਾਂਦੀ ਹੈ, ਤਾਂ ਜਿਸ ਕਰਕੇ ਜਿਹੜਾ ਮੌਕੇ ਤੇ ਹੀ ਉੱਥੇ ਛਾਪਾ ਮਾਰ ਲਿਆ ਜਾਂਦਾ ਫਿਰ ਵਿਧਾਇਕ ਦੇ ਵੱਲੋਂ, ਤਾਂ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਅਧਿਕਾਰੀਆਂ ਬਾਰੇ ਜਾਂਚ ਪੜਤਾਲ ਵੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਕੁਲਦੀਪ ਕੁਮਾਰ ਚੰਡੀਗੜ੍ਹ ਤੋਂ ਜੁੜ ਚੁੱਕੇ ਨੇ। ਕੁਲਦੀਪ ਜੀ, ਕੀ ਕੁਝ ਜਾਣਕਾਰੀ ਹੈ, ਕੀ ਕੁਝ ਬਰਾਮਦ ਹੋਇਆ ਛਾਪੇਮਾਰੀ ਦੌਰਾਨ ਤੇ ਕਿਹੜੇ ਕਿਹੜੇ ਅਫਸਰ ਕਿਹਾ ਜਾ ਰਿਹਾ ਕਿ ਮੌਕੇ ਤੇ ਨਹੀਂ ਸੀਗੇ?
ਜੀ ਸਾਹਿਲ, ਮੈਂ ਦੱਸਣਾ ਚਾਹੂੰਗਾ ਕਿ ਡੀ ਜਿਹੜਾ ਡੇ- ਡੇਰਾ ਬੱਸੀ ਦਾ ਪਟਵਾਰੀ ਖਾਨਾ ਹੈ, ਉੱਥੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਅੱਜ ਇੱਕ ਰੇਡ ਕੀਤੀ ਗਈ, ਅਚਾਨਕ ਹੀ ਰੇਡ ਕੀਤੀ ਗਈ, ਜਿਸ ਤੋਂ ਬਾਅਦ ਯਾਨੀ ਕਿ ਪਟਵਾਰ ਖਾਨੇ 'ਚ ਇੱਕਦਮ ਭਗਦੜ ਮਚ ਗਈ ਤੇ ਕਈ ਜਿਹੜੇ EMPLOYE ਸੀਗੇ ਉੱਥੇ ਨਹੀਂ ਮੌਜੂਦ ਸੀਗੇ ਤੇ ਕੁਝ ਇਹੋ ਜਿਹੇ ਲੋਕ ਵੀ ਸੀਗੇ ਜਿਨ੍ਹਾਂ ਨੂੰ ਦੇਖਦੇ ਉਹਨਾਂ ਨੇ ਪੁੱਛਗਿੱਛ ਵੀ ਕੀਤੀ ਕਿ ਆਖਿਰ ਇਹ ਕੌਣ ਲੋਕ ਹੈ, ਕੌਣ ਕੌਣ ਨਹੀਂ ਆਏ ਨੇ, ਤੇ ਕਾਫੀ ਲੋਕਾਂ ਨੂੰ ਉੱਥੇ ਹਿਦਾਇਤਾਂ ਵੀ ਦਿੱਤੀਆਂ। ਕਾਫੀ ਅਫਸਰਾਂ ਨੂੰ ਜਿਹੜੇ ਦਫ਼ਤਰ ਦੇ ਨਹੀਂ ਸੀਗੇ ਉਹਨਾਂ ਨੂੰ ਵੀ ਇਸ ਵਾਰ ਹਿਦਾਇਤਾਂ ਦੇ ਕੇ ਛੱਡ ਦਿੱਤਾ ਗਿਆ ਕਿ ਆਖਿਰ ਇਹ ਪਹਿਲੀ ਤੇ ਆਖਰੀ ਵਾਰਨਿੰਗ ਹੈ ਕਿ ਜੇ ਦੁਬਾਰਾ ਤੋਂ ਇਹੋ ਜਿਹੀ ਕੋਈ ਉਹਨਾਂ ਨੂੰ ਗਲਤੀ ਜਾਂ ਕੁਝ ਪਾਇਆ ਗਿਆ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਤੇ ਵਿਭਾਗੀ ਕਾਰਵਾਈ ਕੀਤੀ ਜਾਏਗੀ। ਜਿਹੜਾ ਇੱਕ ਗੱਲ ਮੈਂ ਹੋਰ ਦੱਸਣਾ ਚਾਹੂੰਗਾ ਕਿ ਉੱਥੇ ਪਟਵਾਰ ਖਾਨੇ ਦੇ ਕੁਝ ਇਹੋ ਜਿਹੇ ਟਾਊਟਸ, ਯਾਨੀ ਜਿਨ੍ਹਾਂ ਨੂੰ ਦਲਾਲ ਕਹਿੰਦੇ ਨੇ, ਉਹ ਵੀ ਕੁਝ ਸੀਗੇ, ਲੇਕਿਨ ਉਹ ਦੇਖਦੇ ਸਾਰ ਹੀ ਨੱਠ ਗਏ, ਜਿਨ੍ਹਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ ਲੇਕਿਨ ਉਹ ਨੱਠਣ 'ਚ ਕਾਮਯਾਬ ਰਹੇ, ਕਿਉਂਕਿ ਇਹੋ ਜਿਹੇ ਟਾਊਟਸ ਵੀ ਇਹੋ ਜਿਹੇ ਪਟਵਾਰਖਾਨੇ 'ਚ ਮੌਜੂਦ ਹੁੰਦੇ ਨੇ ਜੋ ਕਿ ਲੋਕਾਂ ਤੋਂ ਪੈਸੇ ਲੈ ਕੇ ਠੱਗੀਆਂ ਕਰਦੇ ਨੇ ਤੇ ਕਈ ਵਾਰ ਕੰਮ ਕਰਵਾਉਂਦੇ ਨੇ, ਤੇ ਜਿਸ ਦਾ ਸਾਫ਼ ਤੌਰ ਤੇ ਇਹ ਕਿਹਾ ਜਾ ਸਕਦਾ ਹੈ ਕਿ ਪਟਵਾਰਖਾਨੇ 'ਚ ਰਿਸ਼ਵਤਖੋਰੀ ਦਾ ਵੀ ਕੰਮ ਜੋ ਚੱਲਦਾ ਹੈ, ਜੋ ਕਿ ਲੋਕਾਂ ਤੋਂ ਪੈਸੇ ਲੈ ਕੇ ਉਹਨਾਂ ਦਾ ਕੰਮ ਕਰਵਾਇਆ ਜਾਂਦਾ ਹੈ। ਜੀ ਸਾਹਿਲ।
ਜੀ ਕੁਲਦੀਪ ਜੀ, ਕਿਹਾ ਜਾ ਰਿਹਾ ਕਿ ਸ਼ਿਕਾਇਤਾਂ ਕਿਤੇ ਨਾ ਕਿਤੇ ਵਿਧਾਇਕ ਨੂੰ ਮਿਲ ਰਹੀਆਂ ਸੀਗੀਆਂ ਕਿ ਇੱਥੇ ਪੈਸੇ ਲਏ ਜਾਂਦੇ ਨੇ ਜਾਂ ਫਿਰ ਜਿਹੜਾ ਕਾਫੀ ਲੰਮੇ ਲੰਮੇ ਸਮੇਂ ਤੱਕ ਅਧਿਕਾਰੀ ਜਿਹੜੇ ਨੇ ਮੌਕੇ ਤੇ ਮੌਜੂਦ ਨਹੀਂ ਹੁੰਦੇ।
ਜੀ ਬਿਲਕੁਲ ਸਾਹਿਲ, ਜਿਹੜੇ ਵਿਧਾਇਕ ਕੁਲਜੀਤ ਰੰਧਾਵਾ ਨੂੰ ਕਾਫੀ ਟਾਈਮ ਤੋਂ ਇਹ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਪਟਵਾਰਖਾਨੇ 'ਚ ਨਾ ਤਾਂ ਮੁਲਾਜ਼ਮ ਮੌਜੂਦ ਹੁੰਦੇ ਨੇ, ਨਾ ਹੀ ਉਹਨਾਂ ਦੇ ਕੰਮ ਸਮੇਂ ਰਹਿੰਦੇ ਹੁੰਦੇ ਆ, ਨਾ ਹੀ ਜਿਹੜੇ ਉਹਦੇ ਟਾਊਟ ਵੀ ਹੁੰਦੇ ਨੇ, ਜਿਹੜੇ ਦਲਾਲ ਕਿਹਾ ਜਾਂਦਾ ਕਿ ਉਹ ਵੀ ਨਾ ਤਾਂ ਪੈਸੇ ਲੈ ਕੇ ਕਈ ਐਵੇਂ ਕੰਮ ਹੋਏ ਨੇ, ਕਈ ਨਹੀਂ, ਕਈ ਉਹਨਾਂ ਦੇ ਅੱਜ ਵੀ ਗੇੜੇ ਕੱਟ ਰਹੇ ਨੇ। ਤੇ ਇਹਨਾਂ ਸਭ ਨੂੰ ਦੇਖਦੇ ਹੋਏ ਅੱਜ ਰੰਧਾਵਾ, ਜਿਹੜੇ ਕੁਲਜੀਤ ਸਿੰਘ ਰੰਧਾਵਾ, ਇਹਨਾਂ ਨੇ ਅੱਜ ਪਟਵਾਰਖਾਨੇ 'ਚ ਰੇਡ ਕੀਤੀ ਤੇ ਰੇਡ ਤੋਂ ਬਾਅਦ ਹਰ ਇੱਕ ਦਾ ਟਾਈਮਿੰਗ ਚੈੱਕ ਕੀਤਾ ਗਿਆ, ਹਰ ਇੱਕ ਦੀ ਸੀਟ ਚੈੱਕ ਕੀਤੀ ਗਈ, ਹਰ ਇੱਕ ਦਾ ਕਾਰਜ ਪੁੱਛਿਆ ਗਿਆ ਕਿ ਆਖਿਰ ਤੁਸੀਂ ਕੀ ਕੰਮ ਕਰਦੇ ਹੋ, ਕੀ ਪੋਸਟ ਹੈ, ਕੀ ਡੈਜ਼ਿਗਨੇਸ਼ਨ ਹੈ। ਤੇ ਜਿਹੜੇ ਲੋਕੀ ਮੌਜੂਦ ਸੀਗੇ ਉਹਨਾਂ ਨੂੰ ਕਈਆਂ ਨੂੰ ਸ਼ਾਬਾਸ਼ਾਂ ਵੀ ਦਿੱਤੀ ਗਈਆਂ ਕਿ ਹਾਂ ਵੀ ਜਿਹੜੇ ਮੌਜੂਦ ਮੌਜੂਦਾ ਬੈਠੇ ਕੰਮ ਕਰਦੇ ਸੀਗੇ, ਤੇ ਜਿਹੜੇ ਨਦਾਰਤ ਸੀਗੇ ਉਹਨਾਂ ਨੂੰ ਵੀ ਹਿਦਾਇਤਾਂ ਦਿੱਤੀਆਂ ਗਈਆਂ ਕਿ ਤੁਸੀਂ ਸਮੇਂ ਰਹਿੰਦੇ ਆਉਣਾ ਸ਼ੁਰੂ ਕਰ ਦਿਓ, ਨਹੀਂ ਤਾਂ ਤੁਹਾਡੇ ਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਉਹਨਾਂ ਦਾ ਜਿਹੜਾ ਭ੍ਰਸ਼ਟਾਚਾਰ ਦੇ ਖਿਲਾਫ ਐਕਸ਼ਨ ਹੈ ਇਹ ਸਰਕਾਰੀ ਦਫ਼ਤਰਾਂ ਦੇ ਵਿੱਚ ਲਗਾਤਾਰ ਜਾਰੀ ਰਹੇਗਾ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਿਰਫ ਪਟਵਾਰਖਾਨਾ ਨਹੀਂ, ਹੋਰ ਵੀ ਇਹਨਾਂ ਦੇ ਖੇਤਰ ਦੇ ਜਿਹੜੇ ਵੀ ਸਰਕਾਰੀ ਦਫ਼ਤਰ ਆ ਨੇ ਜਿੱਥੇ ਉਹਨਾਂ ਨੂੰ ਸ਼ਿਕਾਇਤਾਂ ਮਿਲਦੀਆਂ ਤੇ ਉਹਨਾਂ ਤੇ ਜਾ ਕੇ ਰੇਡ ਕੀਤੀ ਜਾਏਗੀ, ਤੇ ਚਾਹੇ ਉਹ ਹਸਪਤਾਲ ਹੋਏ, ਸਰਕਾਰੀ ਕੋਈ ਵੀ ਦਫ਼ਤਰ ਹੋਏ, ਉੱਥੇ ਜਾ ਕੇ ਇਹ ਚੈਕਿੰਗ ਕਰਾਂਗੇ।
ਜੀ ਕੁਲਦੀਪ ਜੀ, ਅੱਜ ਵੀ ਕੋਈ ਅਧਿਕਾਰੀ ਜਿਹੜੇ ਨੇ ਗੈਰ ਮੌਜੂਦ ਪਾਏ ਗਏ ਨੇ ਉੱਥੇ ਜਦੋਂ ਰੇਡ ਕੀਤੀ ਗਈ ਵਿਧਾਇਕ ਦੇ ਵੱਲੋਂ?
ਜੀ ਸਾਹਿਲ, ਮੈਂ ਦੱਸਣਾ ਚਾਹੂੰਗਾ ਕਿ ਇੱਕ ਇੱਕ ਦੋ ਸੀਗੇ ਜਿਹੜੇ ਅਫਸਰ ਨਹੀਂ ਸੀਗੇ ਤੇ ਉਹਨਾਂ ਦਾ ਕਾਰਨ ਵੀ ਪੁੱਛਿਆ ਗਿਆ ਤੇ ਉਹ ਕਾਰਨ ਉਹਨਾਂ ਦੇ ਲਿਖਿਤ ਤੌਰ ਤੇ ਪਹੁੰਚੇ ਹੋਏ ਸੀਗਾ, ਕਿਉਂਕਿ ਉਹਨਾਂ ਇੱਕ ਬੰਦਾ ਛੁੱਟੀ ਤੇ ਸੀਗਾ ਤੇ ਇੱਕ ਦੇ ਪਹਿਲਾਂ ਹੀ ਆਪਣੇ ਆਲਾ ਅਧਿਕਾਰੀ ਨੂੰ ਦੱਸਿਆ ਸੀ ਕਿ ਉਹ ਲੇਟ ਆਉਂਗੇ, ਜਿਸ ਕਰਕੇ ਫਿਲਹਾਲ ਹਲੇ ਕੋਈ ਵੀ ਇਹੋ ਜਿਹਾ ਕੋਈ ਐਕਸ਼ਨ ਮੋਡ ਨਹੀਂ ਆਇਆ, ਨਾ ਹੀ ਕੋਈ ਇਹੋ ਜਿਹੇ ਵਿਅਕਤੀ ਉਹਨਾਂ ਦੇ ਹੱਥੇ ਚੜ੍ਹੇ ਨੇ ਜਿਹੜੇ ਟਾਊਟ ਜਿਹਨੂੰ ਦਲਾਲ ਕਹਿੰਦੇ ਨੇ, ਕਿਉਂਕਿ ਜੋ ਸੀਗੇ ਉਹ ਦੇਖ ਕੇ ਨੱਠ ਲਏ ਸੀਗੇ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਲੇਕਿਨ ਹਾਲੇ ਤੱਕ ਕੋਈ ਵੀ ਇਹੋ ਜਿਹਾ ਵਿਅਕਤੀ ਉਹਨਾਂ ਦੇ ਹੱਥੇ ਨਹੀਂ ਚੜਿਆ।
ਜੀ।
ਤੇ ਅਗਰ ਗੱਲ ਕਰੀਏ ਉਧਰ ਦੇ ਅਧਿਕਾਰੀਆਂ ਦੀ ਤੇ ਕੋਈ ਵੀ ਐਸਾ ਅਧਿਕਾਰੀ ਨੂੰ ਕੋਈ ਵੀ ਇਹੋ ਜਿਹਾ ਐਕਸ਼ਨ ਮੋਡ ਨਹੀਂ ਦੇਖਿਆ ਗਿਆ ਕਿ ਜਿਸ ਨੂੰ ਬਰਖਾਸਤ ਕੀਤਾ ਹੋਵੇ ਜਾਂ ਜਿਸ ਨੂੰ ਸਿਰਫ ਕੇਵਲ ਵਾਰਨਿੰਗ ਦਿੱਤੀ ਹੈ ਕਿ ਇਹ ਪਹਿਲੀ ਤੇ ਆਖਰੀ ਵਾਰਨਿੰਗ ਹੈ ਪਟਵਾਰਖਾਨੇ ਦੇ ਮੁਲਾਜ਼ਮਾਂ ਨੂੰ, ਪਟਵਾਰਖਾਨੇ ਦੇ ਕੰਮ ਕਰਨ ਤੋਂ, ਪਟਵਾਰਖਾਨੇ ਦੇ ਵਿੱਚ ਜਿਹੜੇ ਆਲੇ ਦੁਆਲੇ ਟਾਊਟ ਘੁੰਮਦੇ ਨੇ ਕਿ ਜੇ ਉਹ ਪਟਵਾਰਖਾਨੇ ਦੇ ਅੰਦਰ ਦਿਖੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਹੂੰ
ਜੀ ਸਾਹਿਲ।
ਜੀ ਜੀ ਕੁਲਦੀਪ ਜੀ, ਲੋਕਾਂ ਨਾਲ ਵੀ ਵਿਧਾਇਕ ਨੇ ਉੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕੀ ਕੁਝ ਲੋਕਾਂ ਨੇ ਸਮੱਸਿਆਵਾਂ ਦੱਸੀਆਂ ਨੇ ਤੇ ਦੂਜੇ ਪਾਸੇ ਵਿਧਾਇਕ ਨੇ ਕੀ ਕੁਝ ਆਸ਼ਵਾਸਨ ਜਿਹੜਾ ਉਹ ਲੋਕਾਂ ਨੂੰ ਦਿੱਤਾ ਇਸ ਕਾਰਵਾਈ ਨੂੰ ਲੈ ਕੇ?
ਸਾਹਿਲ, ਜਿਹੜੇ ਰੰਧਾਵਾ ਨੇ ਇਹਨਾਂ ਨੇ ਆਪਣਾ ਇੱਕ ਇਹ ਵੀ ਕਿਹਾ ਹੈ ਕਿ ਮੀਡੀਆ ਨੂੰ ਵੀ ਕਿਹਾ ਹੈ ਕਿ ਤੁਸੀਂ ਤੁਹਾਡਾ ਵੀ ਅਹਿਮ ਰੋਲ ਹੈ, ਜੇਕਰ ਕੋਈ ਪਟਵਾਰਖਾਨੇ ਦੇ ਵਿੱਚ ਇਹੋ ਜਿਹਾ ਕੋਈ ਪੈਸੇ ਮੰਗਦਾ ਹੈ ਜਾਂ ਕੋਈ ਇਹੋ ਜਿਹਾ ਦਲਾਲ ਤੁਹਾਨੂੰ ਦਿਖਦਾ ਹੈ ਤਾਂ ਉਹਨੂੰ ਉਹਨੂੰ ਫਰੰਟ ਲਿਆਓ, ਮੈਨੂੰ ਦੱਸੋ। ਤੇ ਉਹ ਤੇ ਰੰਧਾਵਾ ਦਾ ਇਹ ਵੀ ਕਹਿਣਾ ਹੈ ਕਿ ਉਹ ਆਪਣਾ ਨੰਬਰ ਯਾਨੀ ਕਿ ਇਸ ਪਟਵਾਰਖਾਨੇ ਦੇ ਬਾਹਰ ਲਗਾ ਕੇ ਜਾਓਗੇ, ਜੇ ਕੋਈ ਵੀ ਵਿਅਕਤੀ, ਕੋਈ ਵੀ ਸਰਕਾਰੀ ਮੁਲਾਜ਼ਮ ਅਗਰ ਪੈਸੇ ਮੰਗਦਾ ਹੈ ਜਾਂ ਕੋਈ ਦਲਾਲ ਉਹਨਾਂ ਨਾਲ ਠੱਗੀ ਠੋਰੀ ਕਰਦਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਮੋਬਾਈਲ ਨੰਬਰ ਤੇ ਇਸ ਗੱਲ ਦੀ ਜਾਣਕਾਰੀ ਦਿੱਤੀ ਜਾਵੇ ਤੇ ਤੁਰੰਤ ਹੀ ਉਸ ਦੇ ਉੱਪਰ ਐਕਸ਼ਨ ਲਿੱਤਾ ਜਾਏਗਾ ਤੇ ਉਹਨਾਂ ਦੇ ਖਿਲਾਫ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜੀ ਸਾਹਿਲ।
ਜੀ ਜੀ, ਸ਼ੁਕਰੀਆ ਜਾਣਕਾਰੀ ਦੇ ਲਈ। ਤਾਂ ਵਿਧਾਇਕ ਦੇ ਵੱਲੋਂ ਕਿਹਾ ਗਿਆ ਕਿ ਇੱਕ ਨੰਬਰ ਜਿਹੜਾ ਉਹ ਪਟਵਾਰਖਾਨੇ ਦੇ ਬਾਹਰ ਲੈ ਕੇ ਜਾਣਗੇ ਤਾਂ ਜੋ ਜੇਕਰ ਕੋਈ ਵੀ ਪੈਸੇ ਦੀ ਡਿਮਾਂਡ ਕਰਦਾ, ਪੈਸਿਆਂ ਦੀ ਮੰਗ ਕਰਦਾ ਆਮ ਲੋਕਾਂ ਦੇ ਵੱਲੋਂ, ਤਾਂ ਉਹ ਆਮ ਲੋਕ ਜਿਹੜੇ ਨੇ ਉਸ ਨੰਬਰ ਤੇ ਸ਼ਿਕਾਇਤ ਕਰ ਸਕਦੇ ਨੇ। ਸਿੱਧੀ ਸ਼ਿਕਾਇਤ ਜਿਹੜੀ ਹੈ ਉਹ ਵਿਧਾਇਕ ਦੇ ਕੋਲ ਪਹੁੰਚੇਗੀ। ਤਾਂ ਕਾਰਵਾਈ ਜਿਹੜੀ ਹੈ ਵਿਧਾਇਕ ਦੇ ਵੱਲੋਂ ਤਿੱਖੀ ਕਾਰਵਾਈ ਕੀਤੀ ਗਈ ਹੈ। ਦੂਜੇ ਪਾਸੇ ਕਈ ਅਫਸਰ ਜਿਹੜੇ ਸੀਗੇ ਉਹ ਗੈਰ ਹਾਜ਼ਰ ਪਾਏ ਗਏ ਨੇ, ਤਾਂ ਜਿਨ੍ਹਾਂ ਨੂੰ ਸਿੱਧੀ ਵਾਰਨਿੰਗ ਵੀ ਜਿਹੜੀ ਹੈ ਕਿਤੇ ਨਾ ਕਿਤੇ ਉਹ ਵਿਧਾਇਕ ਵੱਲੋਂ ਦੇ ਦਿੱਤੀ ਗਈ ਹੈ ਤੇ ਜਿਹੜੇ ਲੋਕ ਉੱਥੇ ਮੌਜੂਦ ਸੀਗੇ ਜੋ ਵਧੀਆ ਕੰਮ ਕਰ ਰਹੇ ਸੀ ਉਹਨਾਂ ਦੀ ਸ਼ਲਾਘਾ ਵੀ ਕਿਤੇ ਨਾ ਕਿਤੇ ਵਿਧਾਇਕ ਵੱਲੋਂ ਕੀਤੀ ਗਈ ਹੈ। ਤਾਂ ਮੌਕੇ ਤੇ ਪਹੁੰਚ ਕੇ ਵਿਧਾਇਕ ਨੇ ਕੀ ਕੁਝ ਕਿਹਾ, ਕੀ ਕੁਝ ਜਾਣਕਾਰੀ ਜਿਹੜੀ ਹੈ ਲੋਕਾਂ ਨਾਲ ਸਾਂਝੀ ਕੀਤੀ, ਇੱਕ ਵਾਰ ਤੁਹਾਨੂੰ ਅਸੀਂ ਉਹ ਵੀ ਸੁਣਾ ਦਿੰਦੇ ਹਾਂ।
ਸਰ, ਅੱਜ ਤੁਸੀਂ ਪਟਵਾਰਖਾਨਾ ਪਹੁੰਚੇ ਹੋ, ਸਵੇਰੇ ਸਵੇਰੇ ਰੇਡ ਕੀਤੀ, ਕੀ ਮਾਮਲਾ ਹੈ ਸਾਰਾ?
ਯਾਰ ਕਿਸਾਨ ਪੁੱਤ ਆ, ਮੈਂ ਫਰਦ ਨਹੀਂ ਲੈਣ ਆ ਸਕਦਾ? ਸੱਤਰ ਅੱਸੀ ਕਿੱਲੇ ਜ਼ਮੀਨ ਦਾ ਮਾਲਕ ਹਾਂ ਮੈਂ, ਆਪਣੇ ਫਰਦ ਕੇਂਦਰ ਕਿਉਂ ਨਹੀਂ ਆਵਾਂ? ਫਰਦ ਲੈਣ ਆਇਆ ਸੀਗਾ, ਪਰ ਲੇਕਿਨ ਫਰਦ ਲੈਣ ਆਇਆ, ਇੱਥੇ ਕਾਫੀ ਪਟਵਾਰੀ ਗੈਰ ਹਾਜ਼ਰ ਪਾਏ ਗਏ। ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਤੁਸੀਂ ਲੋਕਾਂ ਨੇ ਤੇ ਪਝੱਤਰ ਹਜ਼ਾਰ ਵੋਟ ਪਾਈ ਸੀਗੀ ਮੈਨੂੰ, ਔਰ ਮੇਰਾ ਡੇਰਾ ਬੱਸੀ ਹਲਕਾ ਪੰਜਾਬ ਸਭ ਤੋਂ ਵੱਡਾ ਹਲਕਾ ਹੈ, ਚੌਦਾਂ ਲੱਖ ਦੀ ਆਬਾਦੀ ਹੈ, ਚਾਰ ਲੱਖ ਵੋਟ ਹੋਣ ਵਾਲੀ ਹੈ। ਅਰੇ ਅਫਸਰ ਸਾਹਿਬਾਨ ਸਾਰੇ ਮਾੜੇ ਨਹੀਂ ਹੈਗੇ, ਕੁਝ ਚੰਗੇ ਮੁੰਡੇ ਵੀ ਆ ਜਿਹੜੇ ਪੌਣੇ ਨੌ ਤੋਂ ਬੈਠੇ ਆ। ਔਰ ਮੈਂ ਤਹਿਸੀਲਦਾਰ ਸਾਹਿਬ ਨੂੰ ਇਹ ਕਹਿ ਕੇ ਚੱਲਿਆ ਕਿ ਜਿਹੜੇ ਪਟਵਾਰੀ ਨਹੀਂ ਹੈਗੇ ਉਹਨਾਂ ਦੇ ਖਿਲਾਫ ਡਿਪਾਰਟਮੈਂਟ ਨੂੰ ਜੋ ਬਣਦਾ ਅਕੋਰਡਿੰਗ ਟੂ ਲਾ ਉਹਨਾਂ ਦੇ ਖਿਲਾਫ ਲਿਖਿਆ ਜਾਏ, ਔਰ ਉਹਨਾਂ ਨੂੰ ਉਹ ਜਿਹੜੇ ਬੰਦੇ ਪਿੱਛੇ ਚਾਹ ਦੇ ਖੋਖੇ ਤੇ ਜਾ ਕੇ ਕੁਝ ਚਾਹ ਪੀਂਦੇ ਆ ਘੱਟ ਵੱਧ ਮਿੱਠੇ ਵਾਲੀ, ਉਹਨਾਂ ਦਾ ਵੀ ਧਿਆਨ ਕੀਤਾ ਜਾਏ। ਧੰਨਵਾਦ ਜੀ।
ਨਾਗਰਿਕ, ਡੇਰਾਬੱਸੀ ਦੇ ਨਾਗਰਿਕਾਂ ਨੂੰ ਬੇਨਤੀ ਕਰਦਾ, ਜ਼ੀਰਕਪੁਰ ਤਹਿਸੀਲ, ਡੇਰਾਬੱਸੀ ਤਹਿਸੀਲ, ਕਿਤੇ ਵੀ ਪਟਵਾਰੀ, ਕਾਨੂੰਗੋ, ਭਾਵੇਂ ਤਹਿਸੀਲਦਾਰ ਹੈ, ਕੋਈ ਵੀ ਪੈਸੇ ਮੰਗਦਾ ਜਾਂ ਇੱਕ ਦਲਾਲ ਬੜੇ ਹੁੰਦੇ ਨੇ। ਪਰਸੋਂ ਮੈਂ ਤੇ ਅਸੀਂ ਦੋ ਦਲਾਲ ਦੌੜ ਗਏ। ਦੇਖੋ, ਮੇਰਾ ਤਾਂ ਉਹਦੀ ਕੋਈ ਕਸੂਰ ਨਹੀਂ, ਜਾਂ ਜੇਬਾਂ ਚੋਂ ਪੈਸੇ ਕੱਢ ਕੱਢ ਕੇ ਇਹੋ ਜਿਹੇ ਬੜੇ ਆਦਮੀ ਪੈਸੇ ਦਿੰਦੇ ਨੇ ਤਾਂ ਕਿਉਂ ਨਾ ਲੈਣ ਉਹ। ਇਹ ਆਦਤਾਂ ਯਾਰ ਨਾ ਵਿਗਾੜੋ। ਦੇਖੋ, ਮਾਨ ਸਾਹਿਬ ਦੀ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਆਪਾਂ ਨੇ ਇਹੀ ਸਰਕਾਰ ਦਾ ਵਾਅਦਾ ਕਰਕੇ ਆਏ ਸੀ ਵੀ ਅਸੀਂ ਕਰਪਸ਼ਨ ਨੂੰ ਖਤਮ ਕਰਾਂਗੇ, ਲੇਕਿਨ ਕਿਤੇ ਨਾ ਕਿਤੇ ਅਸੀਂ ਕਰਪਸ਼ਨ ਨੂੰ ਪੂਰੀ ਤਰ੍ਹਾਂ ਠੱਲ ਨਹੀਂ ਪਾ ਸਕੇ। ਇਹ ਨਹੀਂ ਕਿ ਕਰਪਸ਼ਨ ਵਧੀ ਹੈ, ਪਹਿਲਾਂ ਨਾਲੋਂ ਕਰਪਸ਼ਨ ਘਟੀ ਹੈ। ਲੇਕਿਨ ਯਾਦ ਰੱਖਿਓ, ਆ ਮੈਂ ਉੱਥੇ ਕੱਲ ਨੂੰ ਨੰਬਰ ਵੀ ਆਪਣੇ ਲਾ ਦੇਣੇ ਆ, ਜਿਹਦੇ ਬੰਦੇ ਤੋਂ ਕੋਈ ਪਟਵਾਰੀਆਂ ਕੋਈ ਪੈਸੇ ਮੰਗਦਾ, ਮੈਨੂੰ ਫੋਨ ਕਰਕੇ ਦੱਸਿਓ, ਫਿਰ ਪਟਵਾਰੀ ਸਾਹਿਬ ਨੂੰ ਆਪਾਂ ਆਰਾਮ ਨਾਲ ਮਿਲਾਂਗੇ, ਚਾਹ ਵੀ ਪਿਆਵਾਂਗੇ, ਕੋਲ ਬੈਠਾਂਗੇ ਵੀ ਹੈ। ਔਰ ਤੁਹਾਡੇ ਜਿਹੜਾ ਜਿਹੜੇ ਬੰਦੇ ਤੋਂ ਪੈਸੇ ਲਏ ਹੁਣ ਕਿਰਪਾ ਕਰਕੇ ਪੈਸੇ ਜ਼ਰੂਰ ਦੇ ਦਿਆ ਕਰੋ, ਕਿਉਂਕਿ ਪਟਵਾਰੀਆਂ ਕੋਲ ਵਿਚਾਰਿਆਂ ਦੀ ਗਰੀਬੀ ਬਹੁਤ ਹੈ। ਮੈਂ ਕਹਿੰਦਾ ਜੇ ਮੈਨੂੰ ਕਹੇ ਇੱਕ ਬੰਦਾ ਕਿ ਤੂੰ ਐਮਐਲਏ ਬਣਨਾ ਕਿ ਪਟਵਾਰੀ, ਮੈਂ ਕਹੂੰਗਾ ਪਟਵਾਰੀ ਬਣਾ ਦਿਓ। ਇਸ ਕਰਕੇ ਮੇਰੀ ਬੇਨਤੀ ਹੈ, ਆਪਾਂ ਜੇ ਡੇਰਾ ਵਿੱਚੋਂ ਕਰਪਸ਼ਨ ਖਤਮ ਕਰਨੀ ਹੈ ਤਾਂ ਛੋਟੇ ਵੀਰ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ। ਦੇਖੋ, ਤੁਹਾਡੇ ਤਹਿਸੀਲਦਾਰ ਸਾਹਿਬ ਨੇ ਰੀਅਲੀ ਮੇਰੇ ਹਲਕੇ 'ਚ ਜੇ ਮੈਂ ਨੰਬਰ ਇੱਕ ਤਹਿਸੀਲਦਾਰ ਦਾ ਕਿਸੇ ਨੂੰ ਕਹਿ ਸਕਦਾ ਅਵਾਰਡ ਮਿਲਣਾ ਚਾਹੀਦਾ ਤਾਂ ਵੀਰ ਕਰਨ ਨੂੰ ਮਿਲਣਾ ਚਾਹੀਦਾ, ਕਿਉਂਕਿ ਦੇਖੋ ਇਹ ਲੋਕ ਇਹ ਨਵੇਂ ਬੱਚੇ ਨੇ, ਕੱਲ੍ਹ ਨੂੰ ਇਹਨੇ ਪ੍ਰਮੋਸ਼ਨਾਂ ਵੀ ਕਰ ਆਣੀਆਂ ਨਾ। ਕਈ ਮੇਰੇ ਵਰਗੇ ਢਿੱਡਲ ਤਹਿਸੀਲਦਾਰ, ਢਿੱਡਲ ਥਾਣੇਦਾਰ, ਉਹ ਬੜੇ ਬੜੇ ਨੇ, ਉਹਨਾਂ ਤੋਂ ਕੋਈ ਫਰਕ ਨਹੀਂ ਵੀ ਯਾਰ ਨੌਕਰੀ ਤਾਂ ਪੂਰੀ ਕਰ ਲਈ। ਇਸ ਕਰਕੇ ਮੇਰੀ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਆ, ਤੁਸੀਂ ਕੈਮਰੇ ਦੀ ਅੱਖ ਮੇਰੇ ਕਿੰਦਾ ਫੜਕ ਕਰਕੇ ਮੇਰੇ ਹਲਕੇ ਸੁੱਟ ਦਿੰਦੇ ਹੋ, ਕਦੀ ਪਟਵਾਰੀ ਨਹੀਂ ਫੜ ਸਕਦੇ? ਕਦੇ ਜਿਹੜੇ ਕਰਪਸ਼ਨ ਕਰਨ ਵਾਲੇ ਬੜੇ ਬੜੇ ਡੀਲਰ ਬੈਠੇ ਨੇ, ਉਹ ਕਿਉਂ ਨਹੀਂ ਫੜਦੇ? ਤਹਿਸੀਲ ਚੋਂ ਬੰਦੇ ਨੱਠੇ ਆ ਤੁਹਾਡੇ ਸਾਹਮਣੇ ਦੋ, ਉਹਦੇ ਪਿੱਛੇ ਕੈਮਰਾ ਕਿਉਂ ਨਹੀਂ ਗਿਆ ਤੁਹਾਡਾ? ਇਸ ਕਰਕੇ ਤੁਹਾਡੇ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ, ਇਹ ਕੈਮਰਾ ਜਿੰਨਾ ਤੁਸੀਂ ਐਮਐਲਏ ਦੂਏ ਪਾਸੇ ਘੁਮਾਉਂਦੇ ਹੋ ਨਾ, ਉਹ ਉਹਨਾਂ ਦੇ ਪਿੱਛੇ ਵੀ ਘੁਮਾਇਆ ਕਰੋ। ਜੇ ਤੁਹਾਡੇ ਕੈਮਰੇ ਦੀ ਅੱਖ ਗੇਟ ਤਹਿਸੀਲਦਾਰ ਦੇ ਗੇਟ ਦੇ ਉੱਪਰ ਲੱਗੀ ਹੋਈ ਬਾਹਰ ਐਸਡੀਐਮ ਆਫਿਸ, ਤੁਹਾਨੂੰ ਚਲੋ ਪਾਸੇ ਚਲਾ ਗਿਆ, ਉੱਥੇ ਹੀ ਤੁਹਾਡੇ ਕੈਮਰੇ ਸਭ ਕੁਝ। ਔਰ ਮੇਰੀ ਦੂਸਰੀ ਗੱਲ, ਗੁੱਸਾ ਨਾ ਕਰਿਓ ਤੁਸੀਂ ਮੀਡੀਆ ਵਾਲੇ, ਮੀਡੀਆ ਦੇ ਯਾਰ ਸਾਥੀ ਨੂੰ ਇਹ ਪਤਾ ਹੁੰਦਾ ਕਿ ਕੀ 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 ਗਿਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।